ਭਾਈ ਸਾਹਿਬ ਭਾਈ ਨੰਦ ਲਾਲ ਜੀ ਦਸ਼ਮੇਸ਼ ਪਾਤਸ਼ਾਹ ਦੇ ਬਾਰੇ ਆਖਦੇ ਆ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਹੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਤੂੰ ਸਾਰਿਆਂ ਦੀ ਸਹਾਇਤਾ ਕਰਨ ਵਾਲਾ ਹੈ, ਸਾਰਿਆਂ ਦਾ ਮਦਦਗਾਰ ਹੈ। ਦੇਖੋ, ਥੋੜਾ ਜਿਹਾ ਇਸ ਗੱਲ ਨੂੰ ਜੇ ਆਪਾਂ ਸਮਝਣਾ ਹੋਵੇ, ਆਪਾਂ ਇਹ ਵੀ ਪੜ੍ਹਦੇ ਆ ਨਾ ਭਾਈ ਨੰਦ ਲਾਲ ਜੀ ਦੇ ਬਚਨ, ਬਰ ਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਬਰ ਦੋ ਆਲਮ ਦਾ ਮਤਲਬ ਆ ਦੋ ਆਲਮ, ਇੱਕ ਆ ਲੋਕ ਤੇ ਦੂਜਾ ਪਰਲੋਕ। ਵੇਖੋ, ਦੁਨੀਆ ਦੇ ਵਿੱਚ ਕੋਈ ਬਾਦਸ਼ਾਹ ਹੋਵੇ, ਉਹ ਵੱਧ ਤੋਂ ਵੱਧ ਇਸ ਦੁਨੀਆ ਦੇ ਵਿੱਚ ਰਾਜ ਕਰ ਸਕਦਾ, ਉਹ ਵੀ ਸਾਰੇ ਸੰਸਾਰ ਤੇ ਰਾਜ ਨਹੀਂ ਕਰਦਾ। ਦੁਨੀਆ ਦੇ ਇੱਕ ਟੁਕੜੇ ਦੇ ਉੱਤੇ ਥੋੜਾ ਬਹੁਤਾ ਦਾ ਹੁਕਮ ਚੱਲ ਜਾਵੇਗਾ, ਉਹ ਵੀ ਸਦੀਵੀ ਨਹੀਂ ਆ। ਅੱਜ ਹੈਗਾ ਵਾ, ਕੱਲ ਨੂੰ ਕਿਸੇ ਹੋਰ ਨੇ ਤਖਤ ਤੇ ਬਹਿ ਜਾਣਾ ਹੁੰਦਾ, ਇਦਾਂ ਹੀ ਚੱਲਦਾ। ਪਰ ਭਾਈ ਨੰਦ ਲਾਲ ਜੀ ਆਖਦੇ ਨੇ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੋ ਜਹਾਨਾਂ ਦੇ, ਦੋ ਆਲਮਾਂ ਦੇ ਬਾਦਸ਼ਾਹ ਨੇ। ਉਹਨਾਂ ਦਾ ਹੁਕਮ ਇੱਥੇ ਵੀ ਚੱਲਦਾ, ਉਹਨਾਂ ਦਾ ਹੁਕਮ ਉੱਥੇ ਵੀ ਚੱਲਦਾ ਤੇ ਗੁਰੂ ਮਦਦਗਾਰ ਵੀ ਹੈ। ਵੇਖੋ, ਕਸ਼ਮੀਰੀ ਪੰਡਤ ਅਨੰਦਪੁਰ ਸਾਹਿਬ ਆਏ, ਧਰਮ ਨੂੰ ਖਤਰਾ ਹੈ ਤੇ ਗੁਰੂ ਆਸਰਾ ਬਣਿਆ ਅਨੰਦਪੁਰ ਸਾਹਿਬ। ਫੇਰ ਸੰਗੀਤ ਵਾਲਿਆਂ ਨੂੰ ਔਰੰਗਜ਼ੇਬ ਨੇ ਧੱਕੇ ਮਾਰੇ। ਬਰੀਕ ਹੁਨਰ ਵਾਲੇ ਭਾਵੇਂ ਸੰਗੀਤਕਾਰ ਸਨ, ਭਾਵੇਂ ਕਵੀ ਜਨ ਸਨ, ਲੇਖਕ ਸਨ, ਉਹ ਕਿੱਥੇ ਆਏ ਆਸਰਾ ਲੈਣ? ਅਨੰਦਪੁਰ ਸਾਹਿਬ। ਭਾਈ ਨੰਦ ਲਾਲ ਜੀ ਵੀ ਤੇ ਆਸਰਾ ਹੀ ਲਿਆ ਨਾ ਆਣ ਕੇ, ਹੋਰ ਬੜੇ ਕਵੀ ਜਨ ਆਏ ਨੇ। ਫੇਰ ਜਿਹੜੇ ਸੀਆ ਮੁਸਲਮਾਨ ਸਨ ਔਰੰਗਜ਼ੇਬ ਦੀ ਫੌਜ ਦੇ ਵਿੱਚ, ਉਹਨਾਂ ਨੂੰ ਨੌਕਰੀਓਂ ਕੱਢ ਦਿੱਤਾ ਤੇ ਉਹ ਪੀਰ ਬੁੱਧੂ ਸ਼ਾਹ ਦੇ ਰਾਹੀਂ ਦਸ਼ਮੇਸ਼ ਪਾਤਸ਼ਾਹ ਦੇ ਕੋਲ ਆਏ। ਹਕੂਮਤ ਦੇ ਕੱਢੇ ਹੋਏ ਜਿਹੜੇ ਸੀਆ ਪਠਾਨ ਮੁਸਲਮਾਨ ਸਨ, ਉਹਨਾਂ ਨੂੰ ਆਸਰਾ ਕਿੱਥੇ ਮਿਲਿਆ? ਸ਼੍ਰੀ ਅਨੰਦਪੁਰ ਸਾਹਿਬ। ਸਾਡਾ ਗੁਰੂ ਤੇ ਆਸਰੇ ਦਿੰਦਾ ਸਾਰਿਆਂ ਨੂੰ, ਸਾਰਿਆਂ ਦਾ ਸਹਾਰਾ ਬਣਦਾ। ਪਰ ਇੱਕ ਗੱਲ ਤੇ ਗੌਰ ਕਰਿਓ, ਅੱਜ ਕੱਲ ਜਿਹੜਾ ਸਾਡਾ ਗੁਰੂ ਸਾਰਿਆਂ ਨੂੰ ਆਸਰਾ ਦਿੰਦਾ, ਕਈ ਵਾਰੀ ਸਿੱਖ ਉਸ ਗੁਰੂ ਨੂੰ ਛੱਡ ਕੇ ਦੂਜੇ ਪਾਸੇ ਆਸਰੇ ਲੈਣ ਚਲਾ ਜਾਂਦਾ। ਵੇਖੋ, ਜਦੋਂ ਦਿੱਲੀ ਜਿੱਤੀ ਨਾ ਸਰਦਾਰ ਬਘੇਲ ਸਿੰਘ ਹੋਣਾ ਨੇ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਹੋਰ ਸਿੱਖ ਸਰਦਾਰ ਜੱਸਾ ਸਿੰਘ ਰਾਮਗੜੀਆ, ਗੁਰਦੁਆਰਿਆਂ ਦੀ ਸੇਵਾ ਕਰਵਾਈ ਤੇ ਸਰਦਾਰ ਬਘੇਲ ਸਿੰਘ ਕਰੋੜ ਸਿੰਘੀਏ ਜਦੋਂ ਸੇਵਾ ਕਰਵਾ ਕੇ ਵਾਪਸ ਜਾ ਰਹੇ ਸੀ ਤੇ ਜਿਹੜਾ ਦਿੱਲੀ ਦਾ ਬਾਦਸ਼ਾਹ ਸੀ ਸ਼ਾਹ ਆਲਮ, ਉਹਨੇ ਸੰਦੇਸ਼ਾ ਭੇਜਿਆ ਜੀ, ਜਦੋਂ ਜਾਣ ਲੱਗੇ ਤੇ ਮਿਲ ਕੇ ਜਾਇਓ। ਤੇ ਬਾਬਾ ਬਘੇਲ ਸਿੰਘ ਨੇ ਪਤਾ ਕੀ ਆਖਿਆ? ਕਹਿਣ ਲੱਗੇ ਭਈ ਨਹੀਂ, ਨਹੀਂ ਮਿਲ ਸਕਦੇ, ਕਿਉਂਕਿ ਤੂੰ ਬਾਦਸ਼ਾਹ ਏਂ ਤੇ ਬਾਦਸ਼ਾਹ ਦੇ ਬਰਾਬਰ ਦੂਜਾ ਬਹਿ ਨਹੀਂ ਸਕਦਾ, ਤੇ ਜਿਹੜਾ ਗੁਰੂ ਦਾ ਸਿੱਖ ਵਾ ਉਹ ਗੁਰੂ ਤੋਂ ਬਿਨਾਂ ਕਿਸੇ ਦੇ ਸਾਹਮਣੇ ਨੀਵਾਂ ਨਹੀਂ ਬਹਿ ਸਕਦਾ। ਸਿੱਖ ਜਦੋਂ ਵੀ ਨੀਵਾਂ ਬੈਠੂਗਾ, ਗੁਰੂ ਦੇ ਸਾਹਮਣੇ ਬੈਠੂਗਾ, ਰੱਬ ਦੇ ਸਾਹਮਣੇ ਬੈਠੂਗਾ। ਭਾਵੇਂ ਕੋਈ ਬਾਦਸ਼ਾਹ ਹੋਵੇ, ਭਾਵੇਂ ਕੋਈ ਆਪਣੇ ਆਪ ਦੇ ਵਿੱਚ ਅੱਜ ਕੱਲ੍ਹ ਕਈ ਪਖੰਡੀ ਬਣੇ, ਉਹ ਬਣਿਆ ਪਿਆ ਹੋਵੇ, ਸਿੱਖ ਕਿਸੇ ਦੇ ਸਾਹਮਣੇ ਨੀਵਾਂ ਨਹੀਂ ਬੈਠਦਾ। ਸਰਦਾਰ ਬਘੇਲ ਸਿੰਘ ਹੋਣਾਂ ਨੇ ਆਖਿਆ ਵੀ ਦੇਖ ਬਾਦਸ਼ਾਹ, ਮੈਂ ਨਹੀਂ ਤੈਨੂੰ ਮਿਲਾਂਗਾ ਕਿਉਂਕਿ ਤੂੰ ਉੱਚਾ ਹੋਵੇਂਗਾ ਤੇ ਰੀਤ ਦੇ ਮੁਤਾਬਕ ਤੇਰੇ ਬਰਾਬਰ ਕੋਈ ਬਹਿ ਨਹੀਂ ਸਕਦਾ। ਤੇ ਫਿਰ ਸ਼ਾਹ ਆਲਮ ਨੇ ਸ਼ਰਤ ਮੰਨੀ। ਉਹ ਸ਼ਰਤ ਕੀ ਸੀ? ਕਿ ਤੁਸੀਂ ਬਰਾਬਰ ਹੀ ਬੈਠੋਗੇ। ਘੋੜਿਆਂ ਦੇ ਉੱਤੇ, ਹਾਥੀਆਂ ਦੇ ਉੱਤੇ ਸਿੱਖ ਬਹਿ ਕੇ ਗਏ ਤੇ ਸ਼ਾਹ ਆਲਮ ਦੇ ਨਾਲ ਬਰਾਬਰ ਬੈਠ ਕੇ ਗੱਲ ਕੀਤੀ। ਇੱਕ ਸਿੱਖ ਇਹ ਕਹਿੰਦਾ ਕਿ ਮੈਂ ਗੁਰੂ ਤੋਂ ਬਿਨਾਂ ਕਿਸੇ ਦੇ ਸਾਹਮਣੇ ਨੀਵਾਂ ਵੀ ਨਹੀਂ ਬਹਿ ਸਕਦਾ, ਕਿਉਂਕਿ ਕੋਈ ਵੀ ਹੋਵੇ ਦੁਨੀਆ ਦੇ ਵਿੱਚ ਸਿੱਖ ਜਿਹੜਾ ਖਾਲਸਾ ਅਕਾਲ ਪੁਰਖ ਕੀ ਫੌਜ, ਉਹ ਤੇ ਰੱਬ ਦੀ ਫੌਜ ਆ, ਤੇ ਉਹ ਰੱਬ ਦੀ ਫੌਜ ਜਿਹੜੀ ਆ ਦੁਨਿਆਵੀ ਬੰਦਿਆਂ ਦੇ ਸਾਹਮਣੇ ਨੀਵਾਂ ਆ ਕੇ ਜਾਂ ਝੁੱਕ ਕੇ ਕਿਉਂ ਬੈਠੇਗੀ? ਇਸ ਕਰਕੇ ਵੇਖੋ, ਗੁਰੂ ਸਾਡਾ ਤੇ ਉਹਨਾਂ ਦਾ ਵੀ ਸਹਾਰਾ ਜਿਨ੍ਹਾਂ ਦਾ ਸਹਾਰਾ ਹੀ ਕੋਈ ਨਹੀਂ। ਅੱਜ ਲੋੜ ਆ, ਦੁੱਖ ਹੋਵੇ ਸੁੱਖ ਹੋਵੇ, ਸਿਰਫ ਆਪਣੇ ਗੁਰੂ ਦਾ ਆਸਰਾ ਰੱਖੀਏ।